ਪਤਾ ਜੀ ਕਿਸ ਸਬੰਧ ਚ ਜਿਹੜਾ ਮੰਗ ਪੱત્રਾ ਜੀ ਦਿੱਤਾ ਗਿਆ ਜੀ ਅੱਜ ਜੀ ਸਾਡੇ ਪੱਤਰਕਾਰ ਭਾਈਚਾਰੇ ਵੱਲੋਂ ਤਰਨਤਾਰਨ ਵਿਖੇ ਜਿਹੜਾ ਇੱਕ ਸਮਾਗਮ ਹੋਇਆ ਸੀ 26 ਜਨਵਰੀ ਦੇ ਉੱਤੇ ਪਹਿਲਾਂ ਤੇ ਸਾਰਿਆਂ ਨੂੰ ਵਧਾਈ ਦਿੰਦੇ ਆ 26 ਜਨਵਰੀ ਦੇ ਇੱਥੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਸਾਡੇ ਖੇਤੀਬਾੜੀ ਮੰਤਰੀ ਨੇ ਉਹ ਆਏ ਸੀਗੇ ਉਹਨਾਂ ਨੂੰ ਇੱਕ ਮੰਗ ਪੱਤਰ ਸੌਂਪਿਆ ਸੀ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਨੂੰ ਸਾਡੇ ਰਵੀ ਰਵੀ ਜੀ ਪ੍ਰਧਾਨ ਨੇ ਤਰਨਤਾਰਨ ਦੇ ਇਹ ਨਾਲ ਨੇ ਜਿਸ ਵੀ ਚੰਛੀਨਾ ਵਾ ਮੇਰੇ ਅੰਦਰ ਰਜੇਸ਼ ਸਿੰਘ ਜੀ ਬੇਨ ਦਾ ਸਾਡੇ ਤਮਰਸਾ ਦੇ ਪ੍ਰਧਾਨ ਨੇ ਕਵਲ ਜੀ ਨੇ ਸੋਰ ਸਾਰੇ ਵੀ ਸਾਡੇ ਨਾਲ ਨੇ ਉਹ ਮੰਗ ਪੱਤਰ ਜਿਹੜੇ ਸਾਡੀਆਂ ਆਪਣੀਆਂ ਡਿਮਾਂਡਸ ਨੇ ਜਿਦੇ ਵਿੱਚ ਸਾਡੀ ਡਿਮਾਂਡ ਇੱਕ ਤੇ ਟੋਲ ਪ੍ਰਾਈਸ ਨੂੰ ਬਹੁਤ ਦੁਖੀ ਕਰਦੇ ਆ ਪੱਤਰਕਾਰ ਕੋਈ ਆਪਣਾ ਘਰ ਦਾ ਕੰਮ ਨਹੀਂ ਕਰਦੇ ਲੋਕ ਸੇਵਾ ਕਰਦੇ ਆ ਅਸੀਂ ਕਹਿੰਦੇ ਵੀ ਟੋਲ ਪ੍ਰਾਈਸ ਨੂੰ ਫ੍ਰੀ ਹੋਣੀ ਚਾਹੀਦੀ ਆ ਸਭ ਤੋਂ ਵੱਡੀ ਗੱਲ ਇਹ ਵੀ ਜਿੱਥੇ ਸਾਡੇ ਸਰਕਾਰੀ ਕਾਰਡ ਬਣਦੇ ਨੇ ਐਕ੍ਰੀਡੀਸ਼ਨ ਬਣਦੇ ਆ ਤੇ ਪੀਲੇ ਕਾਰਡ ਬਣਦੇ ਨੇ ਉਹਨਾਂ ਜਿਹੜੀ ਉਹ ਪਾਰਦਰਸ਼ੀ ਤਰੀਕਾ ਨਹੀਂ ਹੈਗਾ ਉਤੇਰ ਪੱਖਪਤੀ ਕੀਤਾ ਜਾਂਦਾ ਪਰ ਤੇ ਮੈਨੂੰ ਇਸ ਗੱਲ ਦੀ ਦੁੱਖ ਹੈ ਇਸ ਗੱਲ ਦਾ ਵੀ ਜਿਹੜਾ ਐਕ੍ਰੇਡੀਸ਼ਨ ਕਾਰਡ ਹੈ ਸ਼ਾਇਦ ਤਰਨਤਾਰ ਜਿਲ੍ਹੇ 'ਚ ਇੱਕ ਵੀ ਪੱਤਰਕਾਰ ਨਹੀਂ ਬਣਾਇਆ ਗਿਆ ਅਜੇ ਤੱਕ ਉਹ ਐਕ੍ਰੇਡੀਸ਼ਨ ਕਾਰਡ ਵੀ ਬਣਾਏ ਜਾਂਦੇ ਨਾਲ ਜਿਹੜੇ ਪੀਲੇ ਕਾਰਡ ਬਣਾਏ ਜਾਂਦੇ ਪੀਲੇ ਕਾਰਡ ਤੇ ਨਾਲ ਤੁਹਾਨੂੰ ਤਨਖਾਹ ਨਹੀਂ ਦਿੰਦੇ ਨਾ ਕੁਝ ਹੋਰ ਦੇਣਾ ਉਹ ਇੱਕ ਸਾਡੇ ਸ਼ਲਾਗਤੀ ਕਾਰਡ ਹੈ ਜਿਹਦੇ ਸਰਕਾਰ ਦਿੰਦੀ ਹੈ ਉਹਦੇ ਉੱਤੇ ਸਿਰਫ ਉਹਨਾਂ ਪੱਤਰਕਾਰਾਂ ਦੇ ਬਣਾਏ ਜਾਂਦੇ ਬਹੁਤੇ ਪੱਤਰਕਾਰ ਇਹ ਨਹੀਂ ਗੱਲ ਮੈਂ ਸਾਰੀਆਂ ਗੱਲਾਂ ਕਰਦਾ ਕੁਝ ਪੱਤਰਕਾਰ ਹੋਰ ਹੁੰਦੇ ਨੇ ਜਿਨ੍ਹਾਂ ਦਾ ਪੱਤਰ ਇਹ ਨਾਲ ਲੈਣ ਦਾ ਕੋਈ ਨਹੀਂ ਹੁੰਦਾ মিডিਆ ਨਾਲ ਤਸੀਂ ਚਾਹੁੰਦੇ ਵੀ ਜਿਹੜੇ ਬੰਦਾ ਪੱਤਰਕਾਰੀ ਦਾ ਕੰਮ ਕਰਦਾ ਵਾ ਉਹਦਾ ਕਾਰਡ ਉਹ ਬੜਨਾ ਚਾਹੀਦਾ ਸਰਕਾਰ ਨੇ ਕਾਰਡ ਜਿਹੜਾ ਸਭੁਰ ਕੀ ਹੈਗਾ ਉੱਥੇ ਜਿਹੜੇ ਡੀਪੀਓ ਰੁਕੇ ਬਤਾਰ ਸਿੰਘ ਧਾਰੀਵਾਲ ਦੱਸਦੇ ਵੀ ਹੈਗਾ ਉਹ ਕਹਿੰਦਾ ਜੀ ਮੈਨੂੰ ਸਸਪੈਂਡ ਕਰਾ ਦਿਓ ਮੇਰੀ ਬਦਲੀ ਕਰਾ ਦਿਓ ਮੈਂ ਨਹੀਂ ਪ੍ਰਵਾਹ ਕਰਦਾ ਕਿਸੇ ਦੀ ਪਤਾ ਨਹੀਂ ਉਹ ਕੇਜਰੀਵਾਲ ਦਾ ਬੰਦਾ ਕਿ ਭਗਵੰਤ ਮਾਨ ਦਾ ਬੰਦਾ ਕਿ ਕਿਸੇ ਉੱਪਰ ਮੁੱਖ ਸਾਡੇ ਆਪਣੇ ਪ੍ਰਧਾਨ ਮੰਤਰੀ ਦਾ ਬੰਦਾ ਵਾ ਜਿਹੜੇ ਨਾਕੜਿਆ ਫੱਕੜੇ ਫਿਰਦਾ ਵਾ ਇਸੇ ਤਰ੍ਹਾਂ ਅਮਰਸਾ ਦਾ ਪੱਤਰਕਾਰ ਸਾਡੇ ਡੀਪੀਓ ਰ ਸਿਰਜਗ ਸਿੰਘ ਉਹ ਜਿਹੜਾ ਦਾ ਰੋਲ ਆ ਉਹ ਬਿਲਕੁਲ ਨੈਗੇਟਿਵ ਹੈ ਅਸੀਂ ਇਸ ਚੀਜ਼ ਨੂੰ ਲੈ ਕੇ ਉਹਨੂੰ ਇੱਕ ਮੰਗ ਪੱਤਰ ਦਿੱਤਾ ਪਹਿਲੀ ਗੱਲ ਤੇ ਇਹਨਾਂ ਦੀ ਬਦਲੀ ਕੀਤੀ ਜਾਵੇ ਕਿ 10-10 ਸਾਲ ਤੋਂ ਬੈਠੇ ਆ ਤੇ ਕੋਡ ਇੱਕ ਧੂਲਾ 3 ਸਾਲ ਤੋਂ ਵੱਧ ਕੋਈ ਬੰਦਾ ਤੇ ਰਹਿ ਨਹੀਂ ਸਕਦਾ ਆਪਣੀ ਜਗ੍ਹਾ ਦੇ ਉੱਤੇ ਇੱਕ ਸੀਟ ਦੇ ਉੱਤੇ ਇੱਕਵੇਂ ਬੈਠੇ ਆ ਅੰਮ੍ਰਿਤਸਰ ਤੁਸੀਂ ਕੋਰਟ ਕੇ ਸਪਾਇਆ ਇੱਕ ਕੋਰਟ ਕੇ ਸੀਥੀ ਪਹੁੰਚ ਜਨਾਲ ਸੜੇ ਅੱਖ ਲੱਗੇ ਤੇ ਤੇ ਸਾਨੂੰ ਵਿਸ਼ਵਾਸ ਹੋਇਆ ਮੰਤਰੀ ਸਾਹਿਬ ਨੇ ਵੀ ਜਿੱਦਾਂ ਕੋ ਕਰ ਦੇਗੇ ਕੋਈ ਗੱਲ ਨਹੀਂ ਮੈਂ ਸਰਟ ਮੈਕਮਨ ਵੀ ਕਹਿ ਦੂੰਗਾ ਮੰਤਰੀ ਨੂੰ ਮੈਂ ਕਹਿ ਦੂੰਗਾ ਜੁੜੀ ਨੁੜੀ ਦੀ ਕਾਰਵਾਈ ਕੀਤੀ ਜਾਊਗੀ ਜੀ ਜੀ ਇਹ ਗੱਲ ਕੀਤੀ ਜੇ ਵੀ ਡੀਪੀ ਇਹੜਾ ਉਹਦੀ ਪੱਤਰਕਾਰਾਂ ਵਾਸਤੇ ਜਿਹੜੀ ਆ ਦੇਖ ਰੇ ਕਰਨਾ ਵਾਸਤੇ ਜਿਹੜਾ ਇੱਕ ਸਰਕਾਰ ਵਾਲ ਵੀ ਅਪਰਾਲਾ ਕੀਤਾ ਜਾਂਦਾ ਪਰ ਡੀਪੀਆਰ ਕੋਈ ਖਿਆਲ ਨਹੀਂ ਇਸ ਵੇਲੇ ਦਿੰਦੇ ਪਹਿਲਾਂ ਸ਼ੀਨਾ ਜੀ ਇੱਥੇ ਰਹਿ ਬਹੁਤ ਗੁੱਡ ਬੰਦੇ ਸੀ ਸ਼ੀਨਾ ਸਾਹਿਬ ਤੇ ਬਹੁਤ ਵਧੀਆ ਬੰਦਾ ਸੀਗਾ ਇਹਨਾਂ ਉਹਨਾਂ ਮੈਂ ਗੱਲ ਕੀਤੀ ਮਨੂ ਕਹਿੰਦਾ ਮੈਂ ਛੁੱਟੀ ਤੇ ਡੀਪੀਆਰ ਨਾਲ ਗੱਲ ਕਰ ਲੋ ਛੇਰ ਜੰਗ ਨਾਲ ਇਹ ਤੇ ਹਾਲੇ ਨਾਲ ਲੋਕਾਂ ਦਾ ਸੋਬੇਲਾ ਇਸ ਕਰਕੇ ਐਸੀ ਜੀ ਲੋੜ ਪਈ ਤੇ ਮੂਹੇ ਨੂੰ ਮੀਠਾ ਧੰਨੇ ਲਵਾਗੇ ਸੀ ਹੁਣ ਤਰੰਤ ਸਾਡੇ ਮੂਹ ਆ ਗਿਆ ਇਸ ਪਾਸੇ ਤਾਂ ਨਹੀਂ ਵੀ ਲਾਵਾਂਗੇ ਤੇ ਮਜ਼ਾਰੇ ਵੀ ਕਰਾਂਗੇ ਹੁਣ ਦੱਸਾਂਗੇ ਪੱਤਰਕਾਰ ਭਾਈਚਾਰਾ ਕੀ ਹੁੰਦਾ ਪਰ ਸਾਨੂੰ ਇਹ ਸੋਭਦੇ ਨਹੀਂਗੇ ਅਸੀਂ ਤੇ ਲੋਕਾਂ ਨੂੰ ਕਹਣਾ ਵੀ ਨਹੀਂ ਆਪਾਂ ਇਹ ਕੰਮ ਨਹੀਂ ਕਰਨਾ ਤੇ ਅਸੀਂ ਆਪ ਕਰਨ ਲੱਗ ਪਏ ਸੜੀ ਮਜਬੂਰੀ ਹੋ ਜਾਂਦੀ ਹੈ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਜਿਹੜਾ ਉਹ ਸਮਾਂ ਲੈ ਰਹੇ ਆ ਤੇ ਮਿਲ ਜੂ ਸਾਨੂੰ ਉਹਨਾਂ ਨਾਲ ਗੱਲ ਕਰਾਂਗੇ ਮੰਤਰੀ ਸਾਹਿਬ ਨਾਲ ਗੱਲਬਾਤ ਸੜੀ ਚੱਲਣ ਢਈ ਆ ਸੈਕਟਰੀ ਸਾਹਿਬ ਨੂੰ ਸ਼ਾਇਦ ਅਸੀਂ ਅਗਲੇ ਹਫ਼ਤੇ ਜਾਂ ਉਹ ਤੋਂ ਅਗਲੇ ਹਫ਼ਤੇ ਮਿਲੀਏ ਸਾਡੀ ਉਹਨਾਂ ਨਾਲ ਗੱਲਬਾਤ ਹੋਈ ਪਈ ਉਹ ਕਹਿੰਦੇ ਥੋੜਾ ਜਿਹਾ ਥੋੜਾ ਜਿਹਾ ਟਾਈਮ ਲੈਂਦੇ ਆ ਤੇ ਉਹ ਮਿਲ ਲੈਣੇ ਆਪਾਂ ਕੋਈ ਉਹਨਾਂ ਨੂੰ ਗੱਲ ਕਰਾਂ ਇਸ ਕਰਕੇ ਪੱਤਰਕਾਰਾਂ ਦਾ ਪੱਤਰਕਾਰ ਦਾ ਬਣਨਾ ਚਾਹੀਦਾ ਪੱਤਰਕਾਰ ਉਹ ਕਰਦਾ ਕੰਮ ਕਰਦੇ ਪੱਤਰਕਾਰ ਵੇਖੋ ਲੋਕਾਂ ਦੀਆਂ ਸਮੱਸਿਆਵਾਂ ਸਰਕਾਰ ਤੱਕ ਪਹੁੰਚਾਉਂਦੇ ਤੇ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਉਹ ਲੋਕਾਂ ਤੱਕ ਪਹੁੰਚਾਉਂਦੇ ਨੇ ਇੱਕ ਪੁਲ ਦਾ ਕੰਮ ਕਰਦੇ ਨੇ ਇਸ ਕਰਕੇ ਐਸੀ ਜਿਹੜਾ ਵਾ ਕਿਸੇ ਤਰੀਕੇ ਦੇ ਕਿਸੇ ਪੱਤਰਕਾਰ ਨਾਲ ਜਿਵੇਂ ਕਿਸੇ ਪ੍ਰਕਾਰ ਦੀ ਕੋਈ ਜਿਆਸਤੀ ਬਦਵਾਸਤੀ ਕੀਤੀ ਹੋਊਗੀ ਦੱਸੇ ਜੀ ਦਾ ਮੰਗ ਪੱਤਰ ਦਿੱਤਾ ਹੈ ਕਿ ਬੰਦਾ ਸੁਣਾਈ ਅਗਲਾ ਸ਼ਰਸ਼ਤੀ ਬਸ ਧਰਨੇ ਵਿਜਾਰੇ ਸ਼ੁਰੂ ਕਰਾਂਗੇ ਫਿਰ ਜੀ ਪੂਰੇ ਪੰਜਾਬ 'ਚ ਕਰਾਂਗੇ ਇੱਥੇ ਇਕੱਲੇ ਨਹੀਂ ਪੂਰੇ ਪੰਜਾਬ 'ਚ ਧਰਨੇ ਵਿਜਾਰੇ ਸ਼ੁਰੂ ਹੋਣਗੇ ਫਿਰ ਸਾਡੇ ਇਹ ਉਹਦਾ ਜਿਹੜੇ ਸੱਟੇ ਨਿਕਲਣਗੇ ਉਹਦੀ ਸਰਕਾਰ ਤੇ ਇਹੋ ਜਿਹੇ ਡੀਪੀਓ ਜਿਹੜੇ ਹੈਗੇ ਉਹ ਜ਼ਿੰਮੇਵਾਰ ਹੋਣਗੇ। ਅੱਜ ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਮੰਗ ਪੱਤਰ ਦਿੱਤਾ ਜੇ ਤੁਸੀਂ ਇੱਕ ਪਰੰਪਰਾ ਜ਼ਿਲ੍ਹੇ ਦੇ ਪ੍ਰਧਾਨ ਜੀ ਕੀ ਕਹਿਣਾ ਕਰੋਗੇ? ਬਿਲਕੁਲ ਜੀ ਪਹਿਲਾਂ ਮੈਂ ਧੰਨਵਾਦੀਆਂ ਸਾਡੇ ਸੁਪਾ ਪ੍ਰਧਾਨ ਜੀ ਜਸਵੀਰ ਸਿੰਘ ਪੱਟੀ ਜੀ ਜੋ ਸਾਡੀ ਇੱਕ ਆਵਾਜ਼ ਤੇ ਇੱਥੇ ਪੁੱਜੇ ਤੇ ਪੱਤਰਕਾਰਾਂ ਨੂੰ ਜਿਹੜੀਆਂ ਆਰੀਆਂ ਮੁਸ਼ਕਲਾਂ ਉਹਦੇ ਸਬੰਧ ਵਿੱਚ ਤੇ ਮੁੱਖ ਮਹਿਮਾਨ ਕੁਲਦੀਆ ਸਾਹਿਬ ਆਏ ਸਾਨੂੰ ਉਹਨਾਂ ਨੂੰ ਜਿਹੜਾ ਮੰਗ ਪੱਤਰ ਦਿੱਤਾ ਗਿਆ ਅਕਸਰ ਦੇਖਿਆ ਜਾਂਦਾ ਹੈ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਪੱਤਰਕਾਰਾਂ ਨੂੰ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਵਾ ਹੁਣ ਤਾਂ ਟੋਲ ਟੈਕਸ ਵਾਲੇ ਵੀ ਉਸਮਾ ਟੋਲ ਪਲਾਜ ਵਾਲੇ ਵੀ ਪੱਤਰਕਾਰਾਂ ਨੂੰ ਜਿਹੜਾ ਤੰਗ ਪ੍ਰੇਸ਼ਾਨ ਕਰਦੇ ਨੇ ਜਦੋਂ ਉਹ ਨੰਗਣ ਲੱਗਿਦਾ ਤਾਂ ਉਹ ਵੀ ਕਹਿੰਦੇ ਨੇ ਕਿ ਨਹੀਂ ਸਾਡੇ ਇੱਥੇ yellow card ਨਹੀਂ ਚੱਲਦਾ ਪੱਤਰਕਾਰਾਂ ਨੂੰ ਟੋਲ ਟੈਕਸ ਮਾਫ ਨਹੀਂ ਹੈਗਾ ਤੇ ਜਦੋਂ yellow card ਬਣਦੇ ਆ ਉਸੇ ਵੇਲੇ ਵੀ ਪੱਤਰਕਾਰ ਵੀਰਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ ਡੀਪੀਆਰਓ ਇਹਦੀ ਗੇੜੇ ਮਰਾਂਦਾ ਕਈ ਵਾਰ ਕਈਆਂ ਦਾ ਸਾਰੇ ਕਾਗਜ਼ਾਤ ਪੂਰੇ ਹੁੰਦੇ ਫਿਰ ਵੀ ਉਹਨਾਂ ਦੇ yellow card ਨਹੀਂ ਬਣਾਈ ਜਾਂਦੇ ਪੱਖਪਾਤੀ ਕੀਤੀ ਜਾਂਦੀ ਤਾਂ ਹੋਰ ਜਿਹੜੇ ਇੱਕ ਪ੍ਰੈਸ ਕਲੱਬ ਤਰਨਤਾਨ ਦੇ ਵਿੱਚ ਹੋਣਾ ਚਾਹੀਦਾ ਵਾ ਅਜੇ ਹੀਆਂ ਹੋਰ ਕਈ ਮੰਗਾਂ ਲੈ ਕੇ ਜਿਹੜਾ ਅੱਜ ਮੰਗ ਪੱਤਰ ਜਿਹੜਾ ਦਿੱਤਾ ਗਿਆ ਵਾ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਸੁਬੀਰ ਸਿੰਘ ਪਾਟੀ ਜੀ ਦੀ ਅਗਵਾਈ ਹੇਠ ਤਾਂ ਹੁਣ ਇਹ ਸਾਡੀਆਂ ਮੰਗਾਂ ਨਾਮ ਮੰਨੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਅਸੀਂ ਜਿਹੜੇ ਧਰਨੇ ਮਜਾਰੇ ਪੂਰੇ ਪੰਜਾਬ ਲੈਵਲ ਤੇ ਜਿਹੜੇ ਅਰੰਭਾਂਗੇ ਤੇ ਜਿਹੜੇ ਦੇ ਸਿੱਟੇ ਦੇ ਸਰਕਾਰ ਆਪੇ ਜੋ ਵੀ ਸਾਹਮਣੇ ਆਉਣਗੇ ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ